ਦੇਖਦੇ ਜਾਓ, ਇਹ ਜੋ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਸਰਦਾਰ ਕਹਾਉਣ ਵਾਲਾ ਵਿਅਕਤੀ, ਜੋ ਕਿ ਐਕਟਿਵਾ ਸਕੂਟਰੀ ਦੇ ਉੱਪਰ ਆਉਂਦਾ ਹੈ, ਗਿੱਲ ਰੋਡ ਤੇ ਇੱਕ ਮਨੀ ਚੇਂਜਰ ਦੀ ਦੁਕਾਨ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ। ਪਹਿਲਾਂ ਸਾਹਮਣੇ ਖੜਾ ਤੱਕਦਾ ਹੈ ਕਿ ਕਿਧਰੇ ਕੋਈ ਆ ਨਾ ਜਾਵੇ, ਫਿਰ ਬੜੀ ਹੁਸ਼ਿਆਰੀ ਦੇ ਨਾਲ ਆਪਣੀ ਜੇਬ ਦੇ ਵਿੱਚੋਂ ਕੁਝ ਕੱਢੇਗਾ। ਧਿਆਨ ਰੱਖੋ, ਇਹ ਹੱਥ ਆਪਣੀ ਜੇਬ ਨੂੰ ਮਾਰ ਰਿਹਾ ਹੈਗਾ ਔਰ ਅੰਦਰੋਂ ਕੁਝ ਕੱਢੇਗਾ। ਦੇਖਦੇ ਜਾਓ ਕੱਢਦਾ ਕੀ ਹੈ। ਬੜਾ ਚਲਾਕ ਬੰਦਾ ਹੈ। ਇਹ ਆ ਚੱਕੋ, ਇਹਨੇ ਹੁਣ ਕੱਢਿਆ ਇੱਕ ਪੇਚਕਸ ਔਰ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੁੰਦੀ ਗਈ। ਪਰ ਇਹ ਬੰਦਾ ਇੰਨਾ ਬੇਖੌਫ ਸੀ ਕਿ ਦਿਨ ਦਿਹਾੜੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਦੇਖੋ ਸਕੂਟਰੀ ਵੱਲ ਗਿਆ, ਸਕੂਟਰੀ ਤੇ ਪਏ ਹੋਏ ਥੈਲੇ ਨੂੰ ਹੱਥ ਮਾਰਨ ਦੀ ਕੋਸ਼ਿਸ਼ ਕਰੂਗਾ, ਫਿਰ ਡਰਦਾ ਵੀ ਕਿਧਰੇ ਕੋਈ ਆ ਨਾ ਜਾਵੇ। ਛਾਪਾਂ ਪਾਈਆਂ ਨੇ, ਕੜੇ ਪਾਏ ਨੇ, ਲੱਗਦਾ ਕੋਈ ਚੰਗੇ ਕਰਦਾ ਲੱਗਦਾ, ਪਰ ਅਜਿਹੀ ਵਾਰਦਾਤ ਨੂੰ ਅੰਜਾਮ ਤੁਸੀਂ ਦੇਖ ਸਕਦੇ ਹੋ। ਦੇਖਦੇ ਜਾਓ ਕਰਦਾ ਇਹ ਕੀ ਹੈ। ਹੁਣ ਰੁਕਿਆ ਹੋਇਆ, ਡਰ ਵੀ ਲੱਗਦਾ। ਹੁਣ ਫੇਰ ਅੰਦਰ ਜਾਣ ਦੀ ਕੋਸ਼ਿਸ਼ ਕਰੂਗਾ। ਚੱਕੋ, ਫਿਰ ਦਿਲ ਕੱਢਿਆ ਸਕੂਟਰੀ ਦਾ, ਹੁਣ ਸਟੈਂਡ ਲਾਊਗਾ। ਇਹ ਇਹ ਉਹ ਚੱਕੋ, ਹੁਣ ਬੈਗ ਦੇ ਵਿੱਚੋਂ ਕੋਈ ਹੋਰ ਚੀਜ਼ ਕੱਢਦਾ ਹੈਗਾ, ਕਿਉਂਕਿ ਉਹ ਤਾਲਾ ਜਿਹੜਾ ਹੋ ਗਿਆ ਲੌਕ, ਉਹ ਟੁੱਟਿਆ ਨਹੀਂ। ਦੁਬਾਰਾ ਫੇਰ ਅੰਦਰ ਜਾਣ ਦੀ ਕੋਸ਼ਿਸ਼ ਕਰੂਗਾ, ਅੰਦਰੋਂ ਕੋਈ ਸਮਾਨ ਕੱਢੂਗਾ। ਹੁਣ ਇਹ ਉਤਰਨ ਦੀ ਕੋਸ਼ਿਸ਼ ਕਰੂਗਾ। ਦੇਖਦੇ ਜਾਓ ਕਰਦਾ ਕੀ ਆ। ਅੰਤ ਤੱਕ ਇਹ ਵੀਡੀਓ ਜਿਹੜੀ ਜ਼ਰੂਰ ਦੇਖਿਓ, ਕਿਉਂਕਿ ਅਜਿਹੇ ਲੋਕਾਂ ਦਾ ਪਰਦਾਫਾਸ਼ ਹੋਣਾ ਬਹੁਤ ਜ਼ਰੂਰੀ ਆ। ਉਹ ਚੱਕੋ, ਹੁਣ ਕੱਢਿਆ ਨੇ ਇੱਕ ਹੋਰ ਪੇਚਕਸ ਜੇਬ ਚੋਂ। ਹੁਣ ਤਾਲਾ ਤੋੜਨ ਦੀ ਕੀਤੀ ਕੋਸ਼ਿਸ਼, ਤਾਲਾ ਟੁੱਟ ਗਿਆ। ਉਹ ਚੱਕੋ, ਗੇਟ ਖੋਲ੍ਹ ਕੇ ਵੜ ਗਿਆ ਅੰਦਰ। ਹੁਣ ਦੇਖੀ ਜਾਓ ਅੱਗੇ ਕਰਦਾ ਕੀ ਆ। ਉਹ ਉਹ ਫੇਰ ਬਾਹਰ ਆ ਗਿਆ। ਆਪਣੀ ਸਕੂਟਰੀ ਨੂੰ ਲੌਕ ਕਰੂ, ਕਹਿੰਦਾ ਨਾ ਚੋਰਾਂ ਨੂੰ ਮੋਹਰ ਨਾ ਪੈ ਜਾਣ, ਡਰ ਵੀ ਲੱਗਦਾ ਨਾ ਕਿਤੇ। ਵੈਸੇ ਲੌਕ ਨਹੀਂ ਕਰਦਾ, ਸਕੂਟਰੀ ਨੂੰ ਓਪਨ ਹੀ ਰੱਖੇਗਾ ਇਹ। ਕੁਝ ਹੋਰ ਚੀਜ਼ ਜਿਹੜੀ ਹੈਗੀ ਆ ਲੈਣ ਦੇ ਲਈ ਬਾਹਰ ਆਇਆ ਹੋਇਆ। ਸਕੂਟਰੀ ਦੀ ਡਿੱਗੀ ਚੋਂ ਪਤਾ ਨਹੀਂ ਕੀ ਕੱਢ ਰਿਹਾ ਹੈਗਾ। ਦੇਖੀ ਜਾਓ ਕਰਦਾ ਕੀ ਕਾਰਨਾਮੇ। ਚੰਗਾ ਭਲਾ ਸਰਦਾਰ, ਉੱਚਾ ਲੰਮਾ, ਅਜਿਹੀ ਵਾਰਦਾਤ ਨੂੰ ਅੰਜਾਮ। ਆਪਣਾ ਬੈਗ ਅੰਦਰ ਲੈ ਗਿਆ। ਹੁਣ ਬੈਗ ਅੰਦਰ ਲੈ ਕੇ ਫਿਰ ਜਾਵੇਗਾ। ਇਹ ਇਹ ਚੱਲ ਚੱਲ, ਦੇਖਦਾ ਵੀ ਆ ਨਾ ਪਾਸੇ ਆਸੇ ਕਿਧਰੇ ਕੋਈ ਆ ਨਾ ਜਾਵੇ। ਇਹ ਸਾਰੀ ਘਟਨਾ ਜਿਹੜੀ ਹੈਗੀ ਆ ਉੱਥੇ ਲੱਗਿਆ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਇਹ ਬਾਰਾਂ ਤਰੀਕ ਦੀ ਘਟਨਾ ਹੈਗੀ, ਸ਼ਾਮ ਦੀ ਘਟਨਾ ਹੈ ਜੀ।
ਹੁਣ ਫੇਰ ਜਿਹੜਾ ਹੈਗਾ ਇਹ ਉਹ ਚੱਕੋ, ਹੁਣ ਲਾਇਆ ਪੇਚਕਸ, ਖੋਲ੍ਹਿਆ ਤਾਲਾ, ਵੜ ਗਿਆ ਅੰਦਰ। ਆਓ ਤੁਹਾਨੂੰ ਅੰਦਰਲੇ ਅੰਦਰਲੇ ਕੈਮਰੇ ਦੀ ਵੀਡੀਓ ਦਿਖਾਉਂਦੇ ਹਾਂ। ਹੁਣ ਦੇਖੋ ਦੁਬਾਰਾ ਕਿਸ ਤਰ੍ਹਾਂ ਇਹਨੇ ਤਾਲਾ ਤੋੜ ਕੇ ਅੰਦਰ ਜਿਹੜਾ ਵੜਨ ਦੀ ਕੋਸ਼ਿਸ਼ ਕੀਤੀ ਹੈ। ਆ ਗਿਆ, ਉਹ ਦੇਖੋ ਚਲਾ ਗਿਆ ਅੰਦਰ। ਹੁਣ ਜਾ ਕੇ ਸਿੱਧਾ ਜਾ ਕੇ ਕੀ ਕਰਦਾ, ਉੱਥੇ ਲੱਗੇ ਹੋਏ ਜਿਹੜੇ ਟੇਬਲ ਲੱਗਾ ਹੋਇਆ ਉਹਦੇ ਦਰਵਾਜ਼ੇ ਨੂੰ ਹੱਥ ਮਾਰੂਗਾ। ਚਾਰ ਵੱਜ ਕੇ ਇਕੱਤੀ ਮਿੰਟ ਦੀ ਘਟਨਾ ਹੈਗੀ ਹੈ, ਸਾਢੇ ਚਾਰ ਵਜੇ ਦੀ ਘਟਨਾ ਸ਼ਾਮ ਦੀ ਕਰੀਬ। ਇਹਨੇ ਜਿਹੜਾ ਸਾਰੀ ਵਾਰਦਾਤ ਨੂੰ ਜਿਹੜਾ ਹੈਗਾ ਤਕਰੀਬਨ ਦਸ ਮਿੰਟ ਜਿਹੜੇ ਹੈਗੇ ਇਹਨੇ ਲਾਏ ਆ ਔਰ ਦਸ ਮਿੰਟ ਦੇ ਵਿੱਚ ਵਿੱਚ ਹੀ ਸਾਰਾ ਗੋਲ ਕਰ ਗਿਆ ਇਹ ਕੰਮ। ਅੰਦਰਲੇ ਕੈਮਰਿਆਂ ਦੀ ਵੀਡੀਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂ, ਲੈ ਚੱਲਦਾ ਤੁਹਾਨੂੰ ਅੰਦਰਲੇ ਕੈਮਰਿਆਂ ਵੱਲ, ਪਰ ਇਸ ਵੀਡੀਓ ਵੱਲ ਦੇਖਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੇ ਲੋਕਾਂ ਦਾ ਪਤਾ ਲੱਗਣਾ ਚਾਹੀਦਾ ਹੈਗਾ। ਬਾਹਰ ਨੂੰ ਵੀ ਗੇੜਾ ਮਾਰਦਾ ਭਾਈ, ਕਿਧਰੇ ਕੋਈ ਆ ਨਾ ਜਾਵੇ। ਉਹ ਫਿਰ ਦੁਬਾਰਾ ਅੰਦਰ। ਹੁਣ ਦੇਖੋ ਤੁਸੀਂ, ਗਿਆ ਸਿੱਧਾ ਉੱਥੇ, ਮਾਰੂਗਾ ਪਹਿਲੇ ਦਰਾਜ ਨੂੰ ਹੱਥ, ਇੱਥੇ ਕੁਝ ਨਹੀਂ ਮਿਲਣਾ ਭਾਈ। ਦੇਖੋ ਕਿਸ ਤਰ੍ਹਾਂ ਖੋਲ੍ਹ ਲਿਆ, ਸੰਦ ਸਾਰੇ ਨਾਲ ਹੀ ਲੈ ਕੇ ਆਇਆ, ਜਿਵੇਂ ਇਹ ਪੂਰਾ ਪੱਕਾ ਭੇਤੀ ਹੁੰਦਾ ਇਸ ਜਗ੍ਹਾ ਦਾ। ਇਹ ਮਾਲਕਾਂ ਨੂੰ ਵੀ ਦੇਖਣਾ ਚਾਹੀਦਾ ਕਿ ਅਜਿਹਾ ਬੰਦਾ ਇਹਨਾਂ ਦੀ ਨਿਗਾਹ ਦੇ ਵਿੱਚ ਜਾਂ ਕੋਈ ਮਨੀ ਚੇਂਜ ਕਰਾਉਣ ਆਇਆ ਹੋਵੇ ਜਾਂ ਕਿਤੇ ਇਹਨਾਂ ਦੇ ਨੇੜੇ ਤੇੜੇ ਦਾ ਹੋਵੇ, ਕਿਉਂਕਿ ਭੇਤੀ ਹੈ, ਅਜਿਹੇ ਹੀ ਕਰ ਸਕਦੇ ਨੇ। ਹਾਂ, ਦੇਖ ਰਿਹਾ, ਲੋਕ ਖੁੱਲ੍ਹ ਨਹੀਂ ਰਿਹਾ ਹੈਗਾ। ਦੁਬਾਰਾ ਹੁਣ ਫੇਰ ਬਾਹਰ ਜਾਊਗਾ, ਆਪਣੀ ਸਕੂਟਰੀ ਦੇ ਉੱਪਰੋਂ ਥੈਲਾ ਲਾਹ ਕੇ ਲੈ ਕੇ ਆਊਗਾ। ਉਸ ਦੇ ਵਿੱਚ ਪਤਾ ਨਹੀਂ ਅਜਿਹਾ ਕੀ ਰੱਖਿਆ ਹੋਇਆ ਇਹਦਾ, ਜਿਹੜੇ ਸੰਦ ਪੂਰੇ ਲੈ ਕੇ ਆਇਆ। ਇਹ ਤਾਂ ਥੈਲਾ ਤਾਂ ਇਸ ਤਰ੍ਹਾਂ ਰੱਖਿਆ ਜਿਸ ਤਰ੍ਹਾਂ ਇਹ ਕੋਈ ਇਲੈਕਟ੍ਰੀਸ਼ਨ ਹੁੰਦਾ ਹੈਗਾ। ਸਾਰੇ ਪੇਚਕਸ ਵਗੈਰਾ ਕੋਲ ਨੇ। ਦੇਖਦੇ ਜਾਓ ਕਰਦਾ ਕਿ ਉਹ ਸ਼ੀਸ਼ਾ ਪਿੱਛੇ ਤੱਕਦਾ ਮਾਂ ਦੇ ਪੁੱਤ ਨੇ ਬੜੇ ਆਰਾਮ ਨਾਲ ਬਿਠਾਓ। ਦੇਖੋ ਸਾਰੇ ਪੈਸੇ ਇਹਨੇ ਹੁਣ ਚੱਕ ਲੈਣੇ ਹੈਗੇ ਆ, ਥੈਲੇ 'ਚ ਹੀ ਪਾਊਗਾ। ਉਹ ਚੱਕੋ, ਚੱਲ ਗੱਲਾਂ ਹੀ ਢੇਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਨੂੰ ਲੱਗਦਾ। ਲੈ ਗਿਆ, ਉਹ ਚੱਕੋ, ਇਹ ਉਹ ਉਹ ਲਓ, ਪਾ ਲਏ ਸਾਰੇ। ਹੁਣ ਦੇਖੋ, ਹੁਣ ਇਹਨੇ ਨਿਕਲਣ ਦੀ ਕੋਸ਼ਿਸ਼ ਕਰਨੀ ਆ। ਉਹ ਗਿਆ, ਚਲਾ ਗਿਆ, ਉਹ ਉਹ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ ਬਾਹਰ। ਚਲੋ ਜੀ, ਇਹ ਦੇਖੋ, ਇਹ ਸੀ ਸਾਰੀ ਵੀਡੀਓ। ਆਓ ਹੁਣ ਤੁਹਾਨੂੰ ਇਹ ਮਨੀ ਚੇਂਜਰ ਦਾ ਜਿਹੜਾ ਮਾਲਕ ਆ ਉਹਦੇ ਨਾਲ ਗੱਲਬਾਤ ਕਰਾਉਂਦੇ ਆ।
ਬਾਊ ਜੀ, ਕੀ ਨਾਮ ਹੈ ਤੁਹਾਡਾ, ਪਤਾ ਕਾਰੋਬਾਰ?
ਸਾਰੀ ਘਟਨਾ ਕਦੋਂ।
ਪ੍ਰਦੀਪ ਕੁਮਾਰ ਢਿੰਗਰਾ ਮੇਰਾ ਨਾਮ ਹੈ ਜੀ। ਕੰਮ ਸਾਡਾ ਮਨੀ ਟ੍ਰਾਂਸਫਰ ਦਾ।
ਬਾਊ ਜੀ, ਚੋਰੀ ਹੋਈ ਹੈ ਤੁਹਾਡੇ ਆਫਿਸ ਦੇ ਵਿੱਚ, ਕੀ ਕੁਛ ਚੋਰੀ ਹੋਇਆ, ਪਤਾ ਕਿੱਦਾਂ ਲੱਗਾ?
ਕੱਲ੍ਹ ਸ਼ਾਮ ਨੂੰ ਮੈਂ ਲੋਕ ਲਗਾ ਕੇ ਦਸ ਮਿੰਟ ਵਾਸਤੇ ਮਾਰਕੀਟ ਗਿਆ। ਜਦੋਂ ਨੂੰ ਮੈਂ ਵਾਪਸ ਆਇਆ ਤੇ ਆ ਕੇ ਦੇਖਿਆ ਦਰਵਾਜ਼ੇ ਦਾ ਲੋਕ ਟੁੱਟਾ ਹੋਇਆ, ਅੰਦਰ ਦੇ ਕੈਬਿਨ ਦਾ ਲੋਕ ਵੀ ਟੁੱਟਾ ਹੋਇਆ, ਦਰਾਜ਼ਾਂ ਦੇ ਲੋਕ ਵੀ ਟੁੱਟੇ ਹੋਏ ਸੀ। ਜਦੋਂ ਮੈਂ ਚੈੱਕ ਕੀਤਾ ਤੇ ਉਹਦੇ ਵਿੱਚ ਜਿੰਨਾ ਵੀ ਰੱਖਿਆ ਹੋਇਆ ਕੈਸ਼ ਸੀਗਾ, ਉਹ ਸਾਰਾ ਗਾਇਬ ਸੀਗਾ।
ਪਤਾ ਕਿੱਦਾਂ ਲੱਗਿਆ ਜੀ ਤੁਹਾਨੂੰ?
ਪਤਾ ਮੈਨੂੰ ਆ ਕੇ ਹੀ ਪਤਾ ਲੱਗਿਆ, ਜਦੋਂ ਵੀ ਦਰਵਾਜ਼ਾ ਖੁੱਲ੍ਹਿਆ ਵਾ ਤਾਂ ਮੈਨੂੰ ਪਤਾ ਚੱਲਿਆ ਵੀ ਇੱਥੇ ਕੰਮ ਹੋ ਗਿਆ, ਇਹ ਕੋਈ ਚੋਰੀ ਹੋ ਗਈ ਹੈ।
ਕੀ ਕੁਛ ਟੁੱਟਿਆ ਹੋਇਆ ਸੀ?
ਸਾਰੇ ਲੋਕ ਟੁੱਟੇ ਹੋਏ ਸੀਗੇ, ਬਾਹਰ ਦਾ ਵੀ, ਅੰਦਰ ਕੈਬਿਨ ਦਾ ਵੀ, ਅੰਦਰ ਦਰਾਜ਼ਾਂ ਦੇ ਵੀ ਲੋਕ ਸਾਰੇ ਖੁੱਲ੍ਹੇ ਸੀ, ਟੁੱਟੇ ਹੋਏ ਸੀ।
ਕੋਈ ਸੀਸੀਟੀਵੀ ਵੀ ਹੈਗੀ ਸੀ?
ਸੀਸੀਟੀਵੀ ਫੁਟੇਜ ਹੈਗੀ ਹੈ ਸਾਰੀ।
ਫਿਰ ਸਾਰੀ ਗੱਲ ਫੁਟੇਜ ਖੰਗਾਲੀ ਗਈ। ਉਸ ਤੋਂ ਬਾਅਦ ਆਨਲਾਈਨ ਕੰਪਲੇਂਟ ਕੀਤੀ ਹੈ ਇੱਕ ਸੌ ਬਾਰਾਂ ਤੇ। ਤੇ ਇੱਕ ਸੌ ਬਾਰਾਂ ਤੇ ਕੰਪਲੇਂਟ ਕਰਨ ਤੋਂ ਬਾਅਦ ਡੀਐਸਪੀ ਸਾਹਿਬ ਤੇ ਹੋਰ ਜਿੰਨਾ ਵੀ ਮੁਲਾਜ਼ਮ ਹੈ ਸਿਟੀ ਟੂ ਦੇ, ਉਹ ਸਾਰੇ ਮੌਕੇ ਤੇ ਪਹੁੰਚੇ ਹੈ। ਉਹਨਾਂ ਨੇ ਮੌਕਾ ਸਾਰਾ ਦੇਖਿਆ, ਸੀਸੀਟੀਵੀ ਫੁਟੇਜ ਵੀ ਖੰਗਾਲੀ ਉਹਨਾਂ ਨੇ ਸਾਰੀ, ਔਰ ਮੈਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੂੰ ਲੱਭਾਂਗੇ।
ਕੈਸ਼ ਕਿੰਨਾ ਸੀ ਉਹਦੇ ਕੋਲ?
ਤਕਰੀਬਨ ਢਾਈ ਲੱਖ ਰੁਪਏ।
ਤੇ ਉਹਦੀ ਕੋਈ ਪਹਿਚਾਣ ਨਹੀਂ ਹੋ ਸਕੀ ਵੀ ਕਾਹਦੇ ਤੇ ਆਇਆ ਸੀਗਾ, ਪਤਾ ਲੱਗਿਆ ਕੋਈ?
ਉਹ ਵਾਈਟ ਕਲਰ ਦੀ ਐਕਟਿਵਾ ਸੀ, ਉਹਨੇ ਮੂੰਹ ਬੰਨਿਆ ਹੋਇਆ ਸੀ, ਨੀਲੇ ਕਲਰ ਦੀ ਜੈਕਟ ਪਾਈ ਵੀ ਹੈ ਤੇ ਨੰਬਰ ਪਲੇਟ ਉਸ ਦੀ ਐਕਟਿਵਾ ਦੇ ਉੱਤੇ ਨਾ ਅੱਗੇ ਨਾ ਪਿੱਛੇ ਕੋਈ ਨਹੀਂ ਹੈਗਾ।
ਪਹਿਲਾਂ ਵੀ ਕਦੇ ਆਇਆ ਤੁਹਾਡੇ ਕੋਲ?
ਅ, ਇਸ ਬਾਰੇ ਕੋਈ ਆਈਡੀਆ ਨਹੀਂ ਵੀ ਪਹਿਲਾਂ ਕਦੀ ਆਇਆ ਕਿ ਨਹੀਂ ਆਇਆ ਕੋਈ।
ਤੇ ਉਹਦਾ ਕੋਈ ਅਹ, ਇੱਥੇ ਕੋਈ ਸ- ਸਰੀਆ ਵਗੈਰਾ ਵੀ ਰੱਖਿਆ ਹੋਇਆ ਸੀ?
ਹਾਂ, ਉਹ ਜਿਸ ਦੇ ਸੱਬਲ ਦੇ ਨਾਲ ਉਹਨੇ ਤੋੜ ਭੰਨ ਕੀਤੀ ਹੈ, ਉਹ ਸੱਬਲ ਇੱਥੇ ਭੁੱਲ ਗਿਆ, ਉਹ ਇੱਥੇ ਪਈ ਹੈ ਮੌਜੂਦ।